ਕਿੱਦਾਂ ਫਿਰ ਜਸ਼ਨ? ਐ ਦੇ ਮੁੱਛਾਂ ਨੂੰ ਵੱਟ। ਆਪਣਾ ਸਰਪੰਚ ਸ਼ਾਹ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਕਿੱਦਾਂ ਫਿਰ, ਠੀਕ ਠਾਕ?
ਠੀਕ ਆ ਮਹਾਰਾਜ, ਤੁਸੀਂ ਸੁਣਾਓ ਜੀ?
ਇਹ ਪਿਆਜ਼ ਕੱਟਣੇ ਆ ਵਾ?
ਹਾਂਜੀ, ਹਾਂਜੀ ਬਾਬਾ ਜੀ, ਹਾਂਜੀ।
ਇਹ ਤੂੰ ਹੀ ਕੱਟ ਸਕਦਾ ਫਿਰ, ਆਪਾਂ ਨਹੀਂ ਕੱਟ ਸਕਦੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੇਵਾ ਸਾਡੀ ਤਗੜੀ ਲੱਗੀ ਬਾਬਾ ਜੀ।
ਕਿੱਦਾਂ ਫਿਰ, ਠੀਕ ਠਾਕ?
ਭਾਜੀ, ਕੀ ਹਾਲ?
ਆਏ ਹਾਏ।
ਠੀਕ ਠਾਕ?
ਠੀਕ ਠਾਕ। ਓਏ ਹੋਏ ਹੋਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂ, ਤੁਸੀਂ ਛਕਦੇ ਭਟੂਰੇ ਛੋਲੇ ਐ।
ਸਾਡੇ ਮਹਾਂਪੁਰਖ ਨੇ ਵੱਡੀ ਸੇਵਾ ਲਈ।
ਵੱਡੀ ਸੇਵਾ ਲਈ ਤੇਰੀ। ਪਿਆਜ਼ ਤੂੰ ਹੀ ਕੱਟਣੇ ਆ, ਸਾਡੇ ਕੋਲ ਨਹੀਂ ਰੋਇਆ ਜਾਂਦਾ। ਸਾਡੇ ਕੋਲ ਰੋਇਆ ਨਹੀਂ ਜਾਂਦਾ ਭਰਾ ਜੀ।
ਚਲੋ ਬਾਬਾ ਜੀ, ਸੇਵਾ ਮਿਲਦੀ।
ਉਹ ਫਿਰ ਤੂੰ ਹੀ ਆ, ਕਰਮਾਂ ਵਾਲਾ ਤੂੰ ਹੀ ਆ।
ਮਾਲਕ ਕਿਰਪਾ ਕਰਨ।
ਕਰਮਾਂ ਵਾਲੇ ਬਾਬਾ ਜੀ, ਵੇਖੋ ਬਾਬਾ ਜੀ, ਵਾਹ, ਵਾਹ, ਵਾਹ।
ਸਾਡੇ ਵੱਡੇ ਮਹਾਂਪੁਰਖ।
ਮਹਾਂਪੁਰਸ਼ ਜੀ। ਇਹ ਵੀ ਗੱਲ ਹੈਗੀ ਆ, ਇਹ ਵੀ ਗੱਲ ਹੈਗੀ। ਲਓ ਬਈ, ਇਹ ਆਪਣਾ ਘੱਗਾ। ਹੁਣ ਇਹ ਟਹਿਣੀਆਂ ਵੱਢ ਕੇ ਹਟੇ ਆ, ਆਹ ਪਰਲੇ ਪਾਸੇ ਪਈ, ਤੰਗ ਬੜਾ ਕਰਨ ਦੀ ਸੀ ਵਿੱਚ। ਤੇ ਇੱਥੇ ਆਪਾਂ ਲਾਉਣਾ ਅੱਜ ਲੰਗਰ। ਅੱਜ ਹੈ ਜਨਮ ਅਸ਼ਟਮੀ ਤੇ ਕ੍ਰਿਸ਼ਨ ਜੀ ਦਾ ਜਿਹਨੂੰ ਕਹਿੰਦੇ ਜਨਮ ਦਿਨ, ਠੀਕ ਹੈ ਜੀ। ਅੱਜ ਅਸੀਂ ਉਹ ਮਨਾਵਾਂਗੇ। ਅੱਜ ਰਾਤ ਦੇ ਸ਼ਾਇਦ 8, 7:30 ਜਾਂ 8 ਵਜੇ ਲੰਗਰ ਸਟਾਰਟ ਹੋਏਗਾ ਤੇ ਲੰਗਰ ਚੱਲੇਗਾ 12 ਵਜੇ ਤੱਕ। 12 ਵਜੇ ਤੱਕ ਚੱਲੇਗਾ ਲੰਗਰ। ਤੇ ਸਾਹਮਣੇ ਮੰਦਿਰ ਆ ਤੇ ਫਿਰ ਜਦੋਂ 12 ਵਜੇ ਜਨਮ ਅਸ਼ਟਮੀ ਮਤਲਬ ਕਿ ਸੰਪੂਰਨ ਹੋਏਗੀ, ਮਤਲਬ ਦਿਨ ਚੱਲ ਜਾਏਗਾ, ਉਸ ਤੋਂ ਬਾਅਦ ਅਸੀਂ ਜਾ ਕੇ ਮੰਦਰੇ ਅੰਦਰ ਵੀ ਹੋ ਕੇ ਆਵਾਂਗੇ ਅੰਦਰੋਂ ਮੰਦਿਰ ਦੇ। ਬਾਕੀ ਤੁਹਾਡਾ ਸਵਾਗਤ ਹੈ ਸਾਡਾ ਇਹ ਨਵੇਂ ਵਲੌਗ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਵੀਰ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਇਹ ਵਲੌਗ ਤੱਕ ਲਾਸਟ ਤੱਕ ਬਣੇ ਰਹੋ, ਵਲੌਗ ਵਿੱਚ ਲਾਸਟ ਤੱਕ ਬਣੇ ਰਹੋ। ਕਈ ਵਾਰੀ ਬੋਲ ਇੱਧਰ ਉੱਧਰ ਹੋ ਜਾਂਦੇ ਆ, ਐਵੇਂ ਨਾ ਸਮਝੋ ਕਿਤੇ। ਤੇ ਠੀਕ ਹੈ ਜੀ, ਤੇ ਮਾਲਕ ਮਿਹਰ ਕਰੇ, ਇਹਨਾਂ ਦੀ ਸੇਵਾ ਸਫਲੀ ਹੋਏ ਸਾਰਿਆਂ ਦੀ। ਇਹ ਵੀ ਨਾਲ ਡਏ ਆ ਹੱਥ ਵਟਾਉਣ, ਸੇਵਾ ਕਰਨ। ਤੇ ਆਹ ਆਪਣੇ ਪਿਆਜ਼ ਵੱਢਣ ਡਏ, ਉਧਰੋਂ ਹੋਏ, ਉਧਰੋਂ, ਉਧਰੋਂ। ਵੇਖੋ ਕਿਉਂ, ਵੇਖੋ ਪਿਆਜ਼ ਛਿੱਲਣ ਡਏ। ਅਜੇ ਪਿਆਜ਼ ਵੱਢਣੇ ਆ, ਛਿੱਲਣੇ ਆ, ਫਿਰ ਚੌਲ ਧਰਨੇ ਆ ਪਾਣੀ ਪਾ ਕੇ। ਉਧਰ ਲੱਸੀ ਬਣਦੀ ਆ। ਕਿਆ ਬਾਤ ਹੈ। ਆਹ ਪਾ ਤਾ ਪਾਣੀ। ਅੱਜ ਜਿਉਂਦਾ ਰਹਿ ਮੁੰਡਿਆ। ਲਓ ਬਈ, ਅਸੀਂ ਵੀ ਥੋੜ੍ਹੀ ਜਿਹੀ ਸੇਵਾ ਕਰ ਲਈਏ, ਪਿਆਜ਼ ਪਿਊਜ਼ ਕੱਟ ਲਈਏ ਆਪਾਂ ਵੀ। ਉੱਦਾਂ ਤੇ ਸਾਨੂੰ ਕਿਸੇ ਨੇ ਕਰਨ ਦੇਣੀ ਨਹੀਂ, ਏਦਾਂ ਹੀ ਸਹੀ ਫਿਰ।
ਅਸੀਂ ਆਏ ਆ ਘਰ, ਸਮੋਸੇ ਦੇਣਾ ਹੈ। ਸਮੋਸੇ ਦੇ ਤੇ ਇਹਨੂੰ ਨਾਲ ਬਹਾ ਲਿਆ ਆਪਾਂ। ਹੁਣ ਇਹਨੂੰ ਲੈ ਕੇ ਜਾਣਾ ਆਪਾਂ ਨਾਲ ਉੱਥੇ, ਜਿੱਥੇ ਅਸੀਂ ਪਿਆਜ਼ ਕੱਟ ਰਹੇ ਹਾਂ, ਆਲੂ ਕੱਟ ਰਹੇ ਹਾਂ ਐਂਡ ਚੌਲ ਵੀ ਧੋ ਰਹੇ ਹਾਂ। ਹੁਣ ਉੱਥੇ ਖੜਾਂਗੇ, ਇਹਨੂੰ ਪਹਿਲਾਂ ਘਰ ਦਾ ਸਮਾਨ ਲੈ ਕੇ ਦੇ ਦਈਏ, ਕਿਉਂਕਿ ਘਰ ਵੀ ਸੁਖਮਨੀ ਸਾਹਿਬ ਦਾ ਪਾਠ ਆ। ਅਸੀਂ ਲੈ ਕੇ ਆਉਣਾ ਹੁਣ ਦੁੱਧ, ਕਿਉਂਕਿ ਨਾਲ ਸ਼ਾਇਦ ਕੌਫੀ ਵੀ ਲਾਉਣੀ ਆ। ਦੁੱਧ ਲੈ ਕੇ ਆਉਣਾ ਵਾ ਨਾਲ, ਇਹ ਰੱਬ ਭਲੀ ਕਰੇ, ਕੱਪ ਵੀ ਲੈ ਕੇ ਆਉਣੇ ਕੌਫੀ ਵਾਲੇ, ਤੇ ਹੋਰ ਕੋਈ ਸਮਾਨ ਦਾ ਤੇ ਪਤਾ ਕੁਛ ਨਹੀਂ। ਇਹਨਾਂ ਨੇ ਕਿਹੜੇ ਵੇਲੇ ਫੋਨ ਕਰ ਦੇਣਾ, ਕੁਛ ਨਹੀਂ ਪਤਾ ਵੀ।
ਤੁਹਾਡੀ ਫੋਟੋ ਲੱਗੀ ਹੋਈ ਆ।
ਲੋ ਬਈ, ਪਹੁੰਚ ਚੁੱਕੇ ਅਸੀਂ ਉੱਥੇ। ਉਹ ਤੁਹਾਡਾ ਕੀ, ਓਏ ਕਿੱਥੋਂ ਤੱਕ ਪਹੁੰਚੀ ਗਏ ਨਾ, ਮੈਨੂੰ ਵੀ ਦੱਸ ਦਿਓ। ਉਸਤਾਦ ਤੁਹਾਨੂੰ ਪੁੱਛਣ ਡਿਆ ਉਹ।
ਇਹ ਗੇਮ ਲੱਗੀ ਆ, ਸਫਾਈ ਸਫੂਈ ਹੋ ਚੱਲੀ ਆ, ਪੰਡਾਲ ਲੱਗਣਾ ਹੋਇਆ।
ਜਾਇਆ ਜਾਣ। ਓਏ ਓਏ ਸਫਾਈਆਂ ਹੋ ਗਈਆਂ।
ਬਾਬਾ ਜੀ ਹੋਣ ਵਾਲੇ ਆ।
ਵੇਖ ਲਓ ਮੁੰਡੇ ਨਾ, ਮੁੰਡੇ ਥੋੜੇ ਜਿਹੇ ਸ਼ੈਤਾਨ ਹੋ ਗਏ ਆ, ਸ਼ੈਤਾਨ ਹੋ ਗਏ ਮੁੰਡੇ।
ਨਿਊਟਰੀ ਆਪਣੀ ਧੁੱਪ ਕੇ ਰੈਡੀ ਆ, ਠੀਕ ਆ।
ਤੇਰੇ ਕਾਹਤੋਂ 12 ਵਜੇ ਮੂੰਹ ਦੇ
ਨਿਊਟਰੀ ਦੇ ਕੀ ਕਹਾਂ ਤੈਨੂੰ।
ਸਰਪੰਚ ਨਾ ਚਾਹ ਪੀ ਕੇ ਰੱਜਿਆ ਫਿਰਨੇ ਆ, ਕੀ ਗੱਲ ਆ?
ਹਾਂਜੀ, ਖਾਲਸਾ ਜੀ, ਵਾਹਿ ਖਾਲਸਾ। ਚਾਹ ਨੀ ਪੀਤੀ ਬਾਬਾ, ਖੀਰਾ ਖਾਦਾ ਜੀ, ਆਪਣੀ ਡਾਈਟ ਖਾਧੀ ਆ।
ਆਏ ਉਹ ਆਪਣੇ ਡਾਈਟ ਖਾਦੀ, ਡਾਈਟ ਆ।
ਖੀਰਾ ਖਾਣ ਦੀ ਇਹਨੂੰ ਬੜੀ ਆਦਤ ਪਈ ਹੈ, ਖੀਰਾ ਬੜਾ ਡਾਈਟ। ਇਹ ਸਾਡੇ ਲੱਭੀ ਭਾਜੀ
ਮੈਂ ਪਾੜਦਾ
ਲਓ ਜੀ, ਲਓ
ਆ, ਗਗਨ ਸਿੰਘ
ਮੇਰੀ
ਜੀ, ਉਹ ਛੱਡ ਦੇ,
ਆ, ਮੇਜਰ
ਫੋਟੋ ਲਗਾਈ ਜੇ।
ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ। ਆ ਲਓ
ਸਰਜੀਤ
ਉਹ
ਜੀ, ਆ ਬਣ ਗਿਆ ਸਾਡਾ
ਝਾੜੂ।
ਸਾਡੇ ਮੇਜਰ ਭਾਜੀ ਆਹ ਫਿਰ ਤੂੰ ਦਲ
ਪੋਸਟਰ, ਤੇ ਪੋਸਟਰ ਬਣ ਚੁੱਕਿਆ ਹੈ।
ਨਹੀਂ ਬੰਨਾ ਵਾ।
ਆ ਆਪਣੇ ਮਹਾਕਾਲ ਜੀ, ਬਾਬਾ ਹਰਪ੍ਰੀਤ ਸਿੰਘ ਜੀ ਜਥੇਦਾਰ, ਇਹ ਨਾਲ ਉਹਨਾਂ ਦਾ ਬੇਟਾ ਇਹ ਰਾਜਾ ਰਣਜੀਤ ਸਿੰਘ, ਆਹ ਕਿਹੜਾ ਮੁੰਡਾ ਆ, ਦਮਨ ਆ, ਨੂਰ ਆ, ਸੁਰਜੀਤ, ਮੇਜਰ, ਗਗਨ, ਆ ਤੁਹਾਡੇ ਦਾਸ ਦੀ ਫੋਟੋ ਤੇ ਆ ਬਾਬਾ ਮੇਜਰ ਸਿੰਘ ਸੋਢੀ ਜੀ ਦੀ।
ਭਚੰਗੀ ਤੇਰਾ ਭਰਾ ਝਾੜੂ, ਸਰਜੀਤ, ਮੇਜਰ, ਪੱਪੀ, ਲੱਭੀ।
ਦਸ਼ਮੇਸ਼ ਤਰਨਾ ਦਲ ਗੱਲ
ਦਸ਼ਮੇਸ਼
ਸਰਪੰਚ
ਸ਼ਾਨੀ ਰਾਮ ਗੜੀਆ
ਤਰਨਾ
ਸਾਹਿਬ ਦੀ ਫੋਟੋ ਲੱਗਣ ਲੱਗੀ
ਦਸ਼ਮੇਸ਼
ਦਲ ਵੇਖ
ਬਾਹਰ।
ਤਰਨਾ ਦਲ।
ਬੋਲਦਾ ਕਿਹੜੀ ਮੁੰਡਾ, ਵੇਖ ਲਓ ਪੂਰਾ ਹੀ, ਮਤਲਬ ਪੂਰਾ ਪੂਰਾ ਯਾਦ ਕਰਨਾ ਇਹ ਮੁੰਡੇ ਨੇ।
ਸਰਪੰਚ ਸਾਹਿਬ ਦੀ ਫੋਟੋ ਲੱਗਣ ਲੱਗੀ ਆ ਬਾਹਰ।
ਹੈਂ,
ਸਰਪੰਚ ਸਾਹਿਬ ਦੀ ਫੋਟੋ ਲੱਗਣ ਲੱਗੀ ਆ, ਲੱਗਣੀ ਹਜੇ, ਬਣ ਡਿਆ, ਨਵਾਂ ਬਣ ਡਿਆ ਹੈਂ।
ਕਿੱਥੇ ਆ? ਅੱਛਾ, ਨਵਾਂ ਬਣਾ ਕੇ ਦਿੱਤਾ ਵਾ, ਨਵਾਂ ਬਣਾ ਕੇ ਦਿੱਤਾ ਵਾ।
ਆਹੋ,
ਲੈ ਬਾਬਾ ਜੀ, ਇਹ ਤੇ ਪੁਰਾਣਾ ਸੀਗਾ, ਐਵੇਂ ਮੇਰਾ ਦਿਮਾਗ ਖਰਾਬ ਕੀਤਾ ਇਹਨਾਂ ਨੇ।
ਮੇਰੀ ਸੁਣੋ ਗੱਲ, ਮੇਰੀ ਸੁਣੋ, ਮੇਰੀ ਕਿੱਥੇ
ਛੇ ਚਾਰ ਦਾ ਬਣਨਾ ਹੁਣ।
ਇਹ ਪੁਰਾਣਾ ਹੈਗਾ, ਇਹ ਜਿਹੜਾ ਹੁਣ ਨਵਾਂ ਬਣਨ ਲੱਗਾ ਨਾ, ਇਹ ਉਹਦੇ ਵਿੱਚ ਸਰਪੰਚ ਦੀ ਫੋਟੋ ਵੀ ਹੈਗੀ, ਇਹਦੀ ਫੋਟੋ ਨਹੀਂ ਹੈਗੀ ਵਿੱਚ, ਇਹਦੀ
ਫੋਟੋ?
ਮੇਰੀ ਵੀ ਨਹੀਂ ਹੈਗੀ, ਮੇਰੀ ਵੀ ਨਹੀਂ ਹੈਗੀ, ਮੇਰੀ ਨਹੀਂ ਹੈਗੀ।
ਫੋਟੋ ਨਹੀਂ ਹੈਗੀ, ਇਹਦੀ ਵੀ ਨਹੀਂ ਹੈਗੀ, ਇਹਦੀ ਵੀ ਆਉਣ ਲੱਗੀ ਆ, ਇਹਦੀ ਵੀ ਆਉਣ ਲੱਗੀ ਆ। ਇਹ ਲੜ ਪੈਂਦੇ ਆ ਬਾਬਾ ਜੀ, ਫੋਟੋ ਨਾ ਲੱਗੀ ਹੋਵੇ ਤੇ ਇਹ ਲੜ ਪੈਂਦੇ ਆ। ਉਹ ਸ਼ੇਰ ਕੀ ਕਰਨ ਡਿਆ ਵਾ ਜਿਹਨੂੰ ਪਰਨਾ ਬੰਨ ਕੇ ਦਿੱਤਾ ਜੇ?
ਉਹ ਪੁੰਨੂ ਵਾਲਾ ਗਿਆ ਆਈ, ਉਹ ਆ ਗਿਆ ਪੰਨੂ, ਛਾ ਗਿਆ ਆ ਗਿਆ ਪੰਨੂ, ਛਾ ਗਿਆ ਪੰਨੂ।
ਕਿੱਥੇ ਗਿਆ ਈ? ਓਏ ਹੋਏ, ਆਂਦੇ ਆ ਗਿਆ ਪੰਨੂ, ਆ ਗਿਆ ਪੰਨੂ, ਆਵੇ ਲੋ ਕੀ ਕਰਨ ਡਿਆ ਜੇ। ਓਏ ਹੋਏ ਹੋਏ, ਐ ਆ ਗਿਆ ਪੰਨੂ, ਆ ਜਾ ਓਏ ਆ ਜਾ। ਉਹ ਕੀ ਗੱਲ ਆ? ਆਏ ਇਹ ਸਾਰੇ ਕਿੱਦਾਂ ਕੁਲਫੀਆਂ ਖਾਂਦੇ, ਮੈਨੂੰ ਵੀ ਖਵਾਈ ਆ। ਸਾਰੇ ਖਾਂਦੇ ਸਾਰੇ।
ਲੋ ਵੀ, ਲੰਗਰ ਦੀ ਤਿਆਰੀ ਸ਼ੁਰੂ। ਸਿੰਘ ਵੀ ਆ ਚੁੱਕੇ ਦੋ ਹੋਰ ਨਾਲ, ਤੇ ਇੱਧਰ ਅੱਗ ਬਾਲ ਕੇ ਤੇ ਤੜਕੇ ਤੜਕੇ ਲੱਗ ਰਹੇ ਨੇ। ਇਹ ਕਿੱਦਾਂ ਹੱਥ ਪਕਾਉਂਦਾ ਏ, ਤੜਕੇ ਲੱਗ ਰਹੇ ਨੇ ਤੜਕੇ। ਤੇ ਇੱਧਰ ਆਪਾਂ ਚੌਲ ਧੋ ਰਹੇ ਹਾਂ। ਲੋ ਜੀ, ਇੱਧਰ ਆਪਾਂ ਧੋ ਰਹੇ ਹਾਂ ਚੌਲ। ਤੇ ਬਾਬਾ ਭਲੀ ਕਰੇ, ਬੜਾ ਹੀ ਬੁਰਾ ਹਾਲ ਜੇ, ਗਰਮੀ ਬਹੁਤ ਆ। ਚਲੋ ਕੋਈ ਨਹੀਂ, ਸੇਵਾ ਕਰਨੀ ਆ, ਫਿਰ ਵੀ ਕਰਨੀ ਆ ਸੇਵਾ। ਠੀਕ ਹੈ, ਜਿੱਦਾਂ ਹੁੰਦੀ ਉੱਦਾਂ ਕਰਾਂਗੇ। ਬਾਕੀ ਆ ਵੀ ਸਿੰਘ ਪੂਰਾ ਨਾਲ ਆ, ਠੀਕ ਆ। ਪਾਣੀ ਭਰ ਗਿਆ। ਉਸਤਾਦ ਜੀ, ਬੰਦ ਕਰ ਉਹਨੂੰ, ਉਹ ਬੰਦ ਕਰ, ਫੋਨ ਤੇ ਲੱਗਾ ਵਾਂ। ਹੁਣ ਉਹਨੂੰ ਮੱਲੋ। ਆ ਜਾ ਓਏ, ਚੌਲ ਮਲ ਇੱਧਰ ਆ। ਉਰੇ ਖਿੱਚਦਾ ਪਤੀਲਾ, ਉਰੇ ਖਿੱਚ ਕੇ ਚੌਲ ਮਲ। ਉਹ ਤੂੰ ਵੀ ਲੱਗ ਨਾਲ, ਫੋਨ ਤੇ ਲੱਗ ਗਿਆ ਵਾਂ।
ਬੈਟਰੀ ਮੇਰਾ 3% ਰਹਿ ਗਈ ਆ।
ਜਿੰਨੀ ਮਰਜ਼ੀ ਹੋਵੇ ਹਾਂ, ਬੈਟਰੀ ਤੋਂ ਮਾਰ ਗੋਲੀ, ਬੰਦ ਕਰ ਇਹਨੂੰ। ਇਹਨੂੰ ਮਲਣਾ ਹੀ ਦੋਨਾਂ ਹੱਥਾਂ ਨਾਲ, ਹਾਂ ਇਦਾਂ ਮਲਣਾ ਹੀ।
3% ਰਹਿ ਗਈ ਆ।
ਥੱਲੋਂ ਲਿਆ ਕੇ ਮਲ ਇਹਨੂੰ। ਲਾ ਦੇ ਬੂਟ, ਬੂਟ ਲਾ ਦੇ, ਰਹਿਣਾ ਅੰਦਰ ਹੀ ਆ, ਤੂੰ ਕਿਹੜਾ ਜਾਣਾ ਬਾਹਰ ਕਿਤੇ। ਆ ਲੋ, ਆ ਵੀ ਆ ਗਿਆ, ਇਹ ਬੈਠਾ ਹੀ ਅੱਗ ਤੇ। ਐ ਓਏ ਹੋਏ ਹੋਏ, ਟੈਟਮ ਟੈਟ ਕੰਮ। ਗਰਮੀ ਹੈਗੀ ਨਾ?
ਮੈਂ ਕਹਿੰਦਾ ਲਾਗੇ ਖਲੋ ਸਹੀ।
ਓਏ ਹੋਏ ਹੋਏ, ਬਿਲਕੁਲ ਨਹੀਂ ਹੈਗੀ ਕਹਿੰਦਾ। ਇਹ ਗਰਮੀ ਪੂਰੀ ਆ ਤੇ ਅੱਗ ਬਲਣ ਦਾ ਨਾਂ ਨਹੀਂ ਲੈਂਦੀ, ਅੱਗ ਬਹੁਤ ਧੱਕੇ ਨਾਲ ਬਲੀ ਜਾ ਰਹੀ ਹੈ।
ਸਾਡੇ ਬਾਬਾ ਜੀ ਬਲੌਗ ਬਣਾਉਣ ਵਾਲੇ।
ਤੜਕਾ ਦੋਨੇ ਪਾਸੇ ਤੜਕਾ ਲੱਗ ਗਿਆ।
ਓਏ ਅੱਗ ਬੁੱਝ ਗਈ ਤੇਰੀ ਪਿਓ। ਥੱਲੇ ਗਾਂਹ ਕੀਤੀ ਆ ਅੱਗ ਤੇ ਲਾਉਣੇ ਤੇ ਗਾਂਹ ਕੀਤੀ ਆ।
ਹੈਗੀ ਅੱਗ। ਓਏ ਉਹ ਗਿਆ ਹੀ ਪੈਰ ਦਾ। ਚੰਗਾ ਚੰਗਾ, ਹੋਰ ਹੁੱਲੜਬਾਜ਼ੀ ਨਾਲ ਵੇਖੋ ਉਧਰ ਨੂੰ। ਉਹ ਧਿਆਨ ਨਾਲ, ਇੱਕੋ ਸਾਹ ਲੈ ਜਾ ਟੱਪ ਉਧਰ ਨੂੰ, ਪਾਣੀ ਨਾ ਪਵਾ ਲਿਆ ਆਪਣੇ ਤੇ ਗੰਦਾ। ਓਏ
ਜਿਹੜਾ ਆ ਤੈਨੂੰ ਪਤਾ ਕੀ ਆ ਪਾਉਣੀ। ਓਏ ਬਸ ਤੂੰ ਵੀ ਆਏ ਕੋਲੇ ਦੇ ਪੈਰ ਹੋ ਗਏ। ਆਦਾ ਕੋਈ ਚੱਲਦਾ ਕੰਮ ਮੇਰਾ ਤੈਨੂੰ ਤਾਂ ਫਿਰ ਤੈਨੂੰ ਦੀ
ਮੇਰਾ ਵੀ ਤਿੰਨ ਵਾਰੀ ਸੜ ਗਏ ਕੋਲੇ ਦਾ।
ਤੇ ਕੀ ਆ?
ਨਿਊਟਰੀ ਲਿਆਵਾਂ?
ਫਿਰ ਉਹੀ
ਨਿਊਟਰੀ ਕਰਾਂਗੇ।
ਕੀ ਕਹਿਣਾ ਪਾਪਾ, ਪਾਓ ਨਿਊਟਰੀ ਪਾਓ ਵਿੱਚ।
ਬਾਲਟੀ। ਕੰਮ ਖਾਈਏ ਕੰਮ।
ਇੱਕ ਗੱਫਾ ਇੱਧਰ, ਇੱਕ, ਦੋ,
5,
ਤਿੰਨ, ਚਾਰ, ਪੰਜ।
7, 12।
ਹੁਣ ਪੰਜ ਉੱਧਰ। ਇੱਕ, ਦੋ, ਤਿੰਨ, ਚਾਰ, ਪੰਜ। ਸਾਰੀ ਉਧਰ ਹੀ ਪਾ ਦਿਓ। ਚੱਲ ਬਈ। ਐ ਸਰਪੰਚ ਦਾ ਮੂੰਹ ਵੇ ਓਏ।
ਬੰਦੇ ਸਾਡੇ ਪਜ਼ਲ ਹੋ ਗਏ, ਲਾਉਣੀ ਕਿੱਥੇ ਆ?
ਕੰਮ ਪੂਰਾ ਜੋਰਾਂ ਸ਼ੋਰਾਂ ਨਾਲ ਚੱਲ ਰਿਹਾ।
ਓਏ ਓਏ, ਆਪਣੇ ਨਾਲ ਦੇ ਦੀ ਸਲਾਹ ਨਹੀਂ ਲੈਣੀ ਤੂੰ, ਇਹਦੀ ਸਲਾਹ ਨਹੀਂ ਲੈਣੀ। ਆਹੋ, ਉਹ ਸਿੱਧੀ ਵੀ ਕਰੋ ਦਿੱਤੀ ਉਹ, ਸਹੀ ਸਲਾਹ ਵੀ ਕਰੋ ਦਿੱਤੀ। ਅੰਦਰ ਵੇਖਣਾ, ਕਮਰੇ ਕੱਲ੍ਹ ਹੀ ਪਾਏ ਆ। ਬਾਬਾ ਜੀ ਥੱਲੋਂ ਗੁੱਸੇ ਹੁੰਦੇ ਨੇ। ਬਾਬਾ ਜੀ ਫਿਰ ਕੜੀ
ਬਾਬਾ ਜੀ, ਗੁਰੂ ਘਰ ਦਾ ਲੰਗਰ ਅੱਜ ਜਨਮ
ਕੜੀ ਚੌਲ ਛਕਣ ਦੇ ਜੇ, ਮਾੜੀ ਮੋਟੀ ਗੱਲ ਆ।
ਸਾਨੂੰ ਕ੍ਰਿਸ਼ਨਾ ਨੇ ਖਵਾਏ ਹਨ ਅੱਜ।
ਸਹੀ ਗੱਲ ਆ, ਸਹੀ ਗੱਲ ਆ।
ਕ੍ਰਿਸ਼ਨਾ ਨੇ ਖਵਾਏ।
ਮੈਂ ਵੀ ਛਕਣ ਆਇਆ ਵਾਂ, ਮੈਂ ਵੀ ਛਕਣ ਆਇਆ ਭਰਾ, ਲੱਗਾ ਖਾਣ। ਚਲੋ ਹੀ ਲਿਆ ਕੇ ਦੇ, ਛਕ ਕੇ ਲਿਆ ਕੇ ਦੇ ਤੂੰ ਨਾਲ ਕਿੱਦਾਂ ਐਨਕਾਂ ਲਾ ਕੇ ਖਾਣ ਦੇ ਆ, ਵੇਖੀਂ ਕਿਤੇ।
ਅੱਖਾਂ ਬਣਵਾਈਆਂ ਬਾਬਾ ਜੀ।
ਬਾਬੇ ਮਿਰਚ ਬੜੀ ਵਿੱਚ ਯਾਰ, ਇਹ ਤੇ ਬਹੁਤ ਜ਼ਿਆਦਾ ਮਿਰਚ ਆ। ਮੈਂ ਅੰਦਰੋਂ ਖੰਡ ਪਵਾ ਕੇ ਨਾ ਫੇਰ ਖਾਂਦੇ। ਉਹ ਮੈਂ ਅੰਦਰੋਂ ਖੰਡ ਪਵਾਈ ਵਿੱਚ ਇਹਨਾਂ ਦੇ, ਉਹ ਭਾਬੀ ਕੋਲੋਂ ਮੈਂ ਖੰਡ ਪਾਓ ਭਰਾ ਵਿੱਚ, ਮੇਰੇ ਕੋਲ ਹੀ ਖਾਦੇ ਹੁਣ।
ਪਸੀਨੇ ਬੜੇ ਆਉਂਦੇ ਆ। ਇਹਨੂੰ ਦੇ ਵੀ ਥੋੜੇ ਫਰਾੜਾ ਪੱਖਾ ਚੱਕ ਲਿਆਣਾ।
ਫਿਰ ਮੁੜ ਕੇ ਇਹਨੇ ਪਤਾ ਕੀ ਕਹਿਣਾ, ਮੇਰਾ ਪੇਟ ਖਰਾਬ ਹੈ। ਇੰਨੀ ਤੇਜ਼ ਮਿਰਚ ਵਾਲੇ ਚੌਲ ਖਾਣ ਦਿਆ।
ਭਾਜੀ, ਮੈਂ ਸਵਾਦ ਵੇਖਣਾ, ਮਿਰਚ ਪਾਈ ਕਿਹੜੀ ਆ, ਵੇਖੋ।
ਲਾਲ ਮਿਰਚ ਪਾਈ ਵਿੱਚ।
ਆਹ ਇਹ ਪਕੌੜਾ ਜਿਹੜਾ ਨਾ ਸੜ ਗਿਆ ਨਾ।
ਤੁਹਾਡੀ ਬੜੀ ਹੈ।
ਇਹ ਪਕੌੜਾ ਧੋ ਲਿਆ ਨਾ, ਮੁੜ ਕੇ ਨਹੀਂ ਖਾਣਾ।
ਹੁਣ ਆਇਆ ਮੈਂ ਘਰ ਤੇ ਉਹ ਘਰ ਸੁਖਮਨੀ ਸਾਹਿਬ ਦਾ ਪਾਠ ਹੀ ਨਾ ਹੁਣ ਦਾ ਭੋਗ ਪੈਣ ਡਿਆ।
ਸੀਸ।
ਆ ਤੁਹਾਨੂੰ ਮੈਂ ਦੱਸਦਾ, ਮੈਂ ਕਿਹਾ ਚਲੋ 5 ਮਿੰਟ ਅਸੀਂ ਵੀ ਘਰ ਆ ਜਾਈਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਵਾਜ਼ ਬਹੁਤ ਆਉਂਦੀ ਉੱਤੋਂ। ਥੱਲੇ ਕਿਹੜਾ ਕਿਹੜਾ ਬੈਠਾ ਓਏ? ਅੰਦਰ ਹਨੇਰਾ ਹੀ ਬੜਾ ਕੀਤਾ ਇਹਨਾਂ ਨੇ ਤੇ। ਵੇਖਾਂ ਭਲਾ ਕਿਹੜਾ ਕਿਹੜਾ ਅੰਦਰ, ਇੱਕੋ ਹੀ ਹੋਣਾ। ਆ ਗੇਮ ਖੇਡਣ ਦੇ। ਲਓ ਜੀ, ਇਹਨੂੰ ਹੋਰ ਕੰਮ ਹੀ ਕੋਈ ਨਹੀਂ। ਤੇ ਅਸੀਂ ਚੱਲੀਏ ਉੱਤੇ, ਉੱਤੇ ਜਾ ਕੇ ਦੇਖਦੇ ਹਾਂ ਕੀ ਮਾਹੌਲ ਬਣਿਆ ਹੋਇਆ ਹੈ। ਲਓ ਜੀ, ਸਾਡੇ ਘਰੇ ਸੁਖਮਨੀ ਸਾਹਿਬ ਦਾ ਪਾਠ ਹੋ ਚੁੱਕਿਆ ਹੈ, ਹੁਣ ਹੋ ਰਹੀ ਹੈ ਅਰਦਾਸ।
ਚਾਰੇ ਸਾਹਿਬਜ਼ਾਦੇ ਸਾਹਿਬ ਅਜੀਤ ਸਿੰਘ ਜੀ, ਸਾਹਿਬ ਜੁਝਾਰ ਸਿੰਘ ਜੀ, ਸਾਹਿਬ ਜ਼ੋਰਾਵਰ ਸਿੰਘ ਜੀ, ਸਾਹਿਬ ਖਾਲਸਾ
ਅਰਦਾਸ ਹੁੰਦੀ। ਹੈਲੋ ਹੈਲੋ ਲਾਈ। ਲੋ ਬਈ, ਪਾਠ ਸੁਖਮਨੀ ਸਾਹਿਬ ਦਾ ਹੋ ਚੁੱਕਿਆ ਹੈ, ਜੋ ਕਿ ਸਾਡੇ ਘਰੇ ਰੱਖਿਆ ਸੀਗਾ। ਤੇ ਸਮੋਸੇ ਸਮੋਸੇ ਅਸੀਂ ਖਾ ਲਏ ਆ, ਕੌਫੀ ਵਗੈਰਾ ਪੀ ਲਈ ਆ ਤੇ ਫੈਂਟਾ ਵਗੈਰਾ ਵੀ ਪੀ ਲਿਆ ਤੇ ਅੱਧਾ ਕੁ ਘੰਟਾ ਮੈਂ ਸੌਂ ਹੀ ਲਿਆ, ਕਿਉਂਕਿ ਸਵੇਰ ਦੇ 2 ਵਜੇ ਦੇ ਉੱਠੇ ਆ। ਹੁਣ ਰਾਤ ਦੇ 12 ਵਜੇ ਤੱਕ ਫੇਰ ਜਾਗਣਾ ਲਗਾਤਾਰ, ਕਿਉਂਕਿ ਫਿਰ ਫਤਿਹ ਸੇਵਾ ਕਰਨ ਵੀ ਜਾਣਾ। ਚੱਲਾਂ ਬਸ ਮੈਂ ਉੱਥੇ ਸੇਵਾ ਕਰਨੀ, ਬਸ ਚੱਲੀਏ ਸੇਵਾ ਕਰਨ। ਫਿਰ ਤੁਹਾਨੂੰ ਦੱਸਦਾ ਉੱਥੇ ਜਾ ਕੇ ਚੌਲ ਬਣੇ ਕਿ ਨਹੀਂ ਬਣੇ, ਆਪਣੀ ਬਿਰਿਆਨੀ ਬਣੀ ਕਿ ਨਹੀਂ ਬਣੀ। ਇਹ ਸਾਡੇ SHO ਸਾਹਿਬ।
ਆ ਮੁਰੇ ਕੋ।
ਠੀਕ ਹੈ ਜੀ। ਮਾਮਾ ਉਹਨੂੰ ਕਿਹਾ ਵਾ?
ਉਹ ਆਪਣੇ ਭਗਤ ਪੂਰਨਦਾਸ ਜੀ।
ਉਹ ਕੁੱਟ ਖਾਧੀ ਆ।
ਕੁੱਟ ਨਹੀਂ ਖਾਧੀ, ਘਰੋਂ ਗਾਲਾਂ ਖਾ ਕੇ ਆਇਆ ਵਾ।
ਗਾਲਾਂ। ਸਹੀ ਗੱਲ ਆ ਸੱਚੋ।
ਘਾਹ ਖਾ ਕੇ ਆਇਆ ਘਰੋਂ।
ਉਹ ਕੀ ਖਾਧਾ ਵਾ?
ਘਾਹ।
ਪੱਠੇ ਖਾਧੇ ਆ। ਮੈਂ ਪੱਠੇ ਪੱਠੇ
ਹਾਂਜੀ, ਬਸ ਬਸ, ਨਹੀਂ ਤੇਰੀ ਸੁਣਦੀ ਪਈ ਗੱਲ ਤੇ।
ਪੱਠੇ ਪੱਠੇ ਖਾਧੇ ਈ?
ਨਹੀਂ, ਪੱਠੇ ਤੁਸੀਂ ਖਾਂਦੇ ਹੋਗੇ, ਮੈਂ ਥੋੜਾ ਖਾਣੇ ਆ ਬਾਬਾ ਜੀ। ਵੇਖੋ ਤੁਸੀਂ, ਪੱਠੇ ਤੇ ਤੁਸੀਂ ਖਾਦੇ ਤੇ ਆ।
ਨਹੀਂ ਮਾਮਾ, ਸ਼ਕਲ
ਰੋਕੀ ਦੀ ਨਹੀਂ ਹੁੰਦੀ ਵੀਡੀਓ ਆਪਣੇ ਵਾਲੀ, ਰੋਕ ਨਹੀਂ ਲਈਦੀ ਹੁੰਦੀ।
ਚਾਲੂ ਆ। ਰੱਜਿਆ ਰੱਜਿਆ ਫਿਰਨੇ।
ਰੱਜਿਆ ਤਾਂ ਮੈਂ ਬੜਾ ਵਾ, ਪਰ ਤੁਹਾਡੇ ਤੋਂ ਜ਼ਿਆਦਾ ਰੱਜਿਆ ਨਹੀਂ ਹੈਗਾ। ਤੁਸੀਂ ਪਿਆਣ ਵਾਲੇ ਹੋ, ਲਾ ਲਾ ਕੇ ਘੋਟੇ।
ਆਏ ਕਿਉਂ ਵੇਖਿਆ ਹੀ?
ਘੋਟਾ ਲਾਓ ਬਾਬਾ ਜੀ, ਤੁਸੀਂ ਘੋਟਾ ਡੀਕਣ ਦੇ ਹੋ ਬੰਦੇ।
ਕਿੱਥੇ ਆ? ਕਿੱਥੇ ਆ?
ਅੱਗੇ ਕਿੱਥੇ ਲਾਇਆ ਸੀ?
ਹੈ ਹੀ ਨਹੀਂ ਕਿਤੇ ਵੀ। ਤੇ
ਹੈ ਹੁਣ ਗੱਲ ਹੀ ਨਹੀਂ।
ਐਸਾ ਚ ਕੀ ਕਹਿੰਦੇ ਆ ਇਹ?
ਘੋਟੇ ਬੜੇ ਕਹਿੰਦੇ ਆ, ਉਹਨਾਂ ਨੂੰ ਪਤਾ ਵੀ ਕਲਿੱਪ ਕਟ ਹੋ ਜਾਣੀ ਆ।
ਨਹੀਂ ਨਹੀਂ, ਸਾਰੀ ਪਊਗੀ ਯਾਰ, ਐਵੇਂ ਕੱਟਣੀ ਆ, ਸਾਰੀ ਪਊਗੀ।
ਕੱਲ ਤੱਕ ਬਲੌਗ ਆਏ ਨਾ ਬਾਹਰ।
ਰੌਣਕ ਲੱਗਣੀ ਸ਼ੁਰੂ ਹੋ ਗਈ, ਵੇਖ ਲਓ ਸਾਰੇ ਪਾਸੇ।
ਉਹ ਸਰਗੋ ਪਾਰ ਸਬੀਲ ਦਾ ਸਟਾਲ ਲੱਗਾ ਦਾ, ਉਹ ਦਿਖਾਓ।
ਆਈ ਯੋਰਾ ਘਰ ਜਿੱਥੇ ਲਿਖਿਆ ਯੋਰਾ ਘਰ ਲਿਖਿਆ, ਅਲੂਆ ਨੂੰ ਹਿੱਲ ਵੱਜੀ ਦੀ ਨੂੰ ਵਿੱਚ ਚੱਕ ਨਾ ਵੜ ਗਏ ਅੱਖਾਂ ਦੀਆਂ।
ਐਡ।
ਘਾਹ ਖਾਦਾ ਨਹੀਂ ਭਰਾ, ਘਾਹ ਖਾਦਾ ਨਹੀਂ।
ਘਾਹ ਖਾਇਆ ਨਾ ਆਈ ਯੋਰਾ।
ਆ ਗਿਆ ਭਾਲਾ, ਭਾਲਾ ਆ ਗਿਆ ਭਾਲਾ।
ਤੂੰ ਨਿਕਲ ਕੇ ਆਇਆ ਵਾ ਸੱਪੜ ਚੋਂ।
ਛੱਪ
ਸਾਡੀ ਦਲਦਲਾਂ ਹੀ ਆਈਆਂ ਉਹ ਜਿੱਥੋਂ ਆਪਾਂ ਨਿਕਲ ਕੇ ਆਏ ਆ।
ਦਲਦਲਾਂ ਦਾ। ਐਸਾ ਚੋ ਮਖੌਲ ਕਰਦਾ ਈ।
ਬਾਬਾ ਕਿੱਥੇ? ਵੀਰਾ ਕਿੱਥੇ?
ਪਰ ਮੈਨੂੰ ਤੇ ਲੱਗਣ ਦਿਆ ਸੀ ਐਵੇਂ ਹੀ ਵੀ ਜਿਵੇਂ ਦਲਦਲ ਚੋਂ ਨਿਕਲ ਕੇ ਆਇਆ ਵਾ।
ਆਉਣ ਲੱਗਾ
ਉਹਨੂੰ ਆਨੇ ਅੱਧੇ ਘੰਟੇ ਬਾਅਦ ਵੇਖ ਕਿੱਥੋਂ ਨਿਕਲ ਕੇ ਆਏ ਆ।
ਹੁਣ, ਇਹਨੇ ਤਿਆਰ ਹੋ ਕੇ ਆਉਣਾ ਵਾ। ਨਹਾਤਾ ਨਹੀਂ ਹੈਗਾ ਬਰਸਾਂ ਬੀਤ ਕੇ।
ਬਾਣੀ ਬਾਣੇ ਵਾਲੇ ਸਿੰਘ ਬਣ ਕੇ ਆਉਣਾ ਵਾ।
ਲਓ ਬਈ, ਆਪਣਾ ਸ਼ਿਕਾਰੀ ਦਾ ਫੋਨ ਆਇਆ ਤੇ ਵੇਂਹਦਾ ਵੇਖ ਕਿੱਦਾਂ ਪਿਆ ਏ, ਪਹਿਲੀ ਵਾਰ ਬਾਜ ਵੇਖਿਆ ਹੁੰਦਾ।
ਹਾਂ, ਪਹਿਲੀ ਵਾਰ ਆਈ, ਪਹਿਲੀ ਵਾਰ ਜਿਨ੍ਹਾਂ ਨੇ ਵੇਖਣਾ ਵਾ ਆਈਓ ਆਈਓ ਜਿਨ੍ਹਾਂ ਨੇ ਪਹਿਲੀ ਵਾਰ।
ਵੇਖਿਆ ਈ ਉਹ ਤੇ ਹੁਣ ਨਾ ਕਹਿ
ਉਧਰ ਵੇ।
ਉਹ ਵੇ ਜਿਨ੍ਹਾਂ ਨੇ ਪਹਿਲੀ ਵਾਰ ਵੇਖਣਾ ਆਈਓ।
ਹਾਂ।
ਆਈ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਘੱਟ ਤੋਂ ਘੱਟ 7:37 ਹੁੰਦੇ ਆ ਤੇ ਮੰਦਿਰ ਵਿੱਚ ਸੰਗਤ ਹੋਣੀ ਸ਼ੁਰੂ ਹੋ ਵੀ ਗਈ ਆ ਤੇ ਇਹ ਲਗਭਗ 12 ਵਜੇ ਤੱਕ ਪ੍ਰੋਗਰਾਮ ਚੱਲਣਾ। 12 ਵਜੇ ਤੋਂ ਬਾਅਦ, 12 ਵਜੇ ਤੱਕ ਸਾਡਾ ਵੀ ਪ੍ਰੋਗਰਾਮ ਚੱਲੇਗਾ। ਸਾਡਾ ਪ੍ਰੋਗਰਾਮ 12 ਵਜੇ ਤੋਂ ਬਾਅਦ ਸਮਾਪਤ ਆ। 12 ਵਜੇ ਤੋਂ ਬਾਅਦ ਆਪਾਂ ਸਾਰਾ ਸਮਾਨ ਸਾਂਭਣਾ ਸ਼ੁਰੂ ਕਰ ਦੇਣਾ, ਮਤਲਬ ਪਹਿਲਾਂ ਹੀ ਸਮਾਪਤ ਹੋ ਜਾਣਾ, ਅਸੀਂ ਸਮਾਨ ਸਾਂਭਣਾ ਸ਼ੁਰੂ ਕਰ ਦੇਣਾ। ਤੇ ਮੰਦਿਰ 'ਚ ਵੇਖੋ ਸੰਗਤ, ਤੇ ਇੱਧਰ ਆਪਣੇ ਆ ਸਰਪੰਚ ਜੀ ਵੇਖੋ ਲੱਗੇ ਹੋਏ ਨੇ ਕਿੱਥੇ, ਸਿਕਿਉਰਿਟੀ ਗੇਟ ਤੇ ਡਾਂਗ ਲੈ ਕੇ ਖਲੋਤੇ ਨੇ ਕਿ ਜਿਹੜਾ ਸ਼ੈਤਾਨੀ ਕਰੂਗਾ ਉਹਨੂੰ ਡਾਂਗ ਫੇਰਨ ਦੀ ਅਨੁਮਤੀ ਹੈ ਪੂਰੀ। ਹੁਣ ਜਾਨਾ ਅੰਦਰ, ਵੇਖਦੇ ਆ ਕੀ ਕੀਤਾ ਇਹਨਾਂ ਨੇ। ਠੀਕ ਆ, ਲੰਗਰ ਵੇਖੋ, ਲੰਗਰ ਸਟਾਰਟ ਕਰ ਦਿੱਤਾ ਗਿਆ ਤੇ ਬਾਬਾ ਭਲੀ ਕਰੇ, ਲੰਗਰ ਛਕ ਰਹੇ ਨੇ ਸਾਰੀ ਸੰਗਤ। ਦੇਖੋ ਕਿਉਂ ਲੱਗੇ ਸੇਵਾਦਾਰ। ਓਏ ਓਹੋ ਓਹ, ਕੀ ਗੱਲ ਹੈ?
ਜੀ ਚੌਲ।
ਗੁੱਡ ਗੁੱਡ, ਵਰਤਾਓ ਵਰਤਾਓ, ਸ਼ਾਬਾਸ਼, ਚੰਗੀ ਗੱਲ ਹੈ।
ਚੈਨਲ ਦਾ ਨਾਂ ਤੇ ਦੱਸੋ।
AS Batala. ਇਹ ਸਾਡੇ ਸੰਨੀ ਜੀ ਐਂਡ ਓਏ ਆ ਕਦੋਂ ਆਇਆ ਵਾ? ਉਹ ਤੂੰ ਕਦੋਂ ਆਇਆ ਓਏ? ਕਦੋਂ ਹੈਂ? ਅੱਛਾ ਅੱਛਾ, ਥੋੜਾ ਟਾਈਮ ਹੋਇਆ। ਤੂੰ ਬਾਹਰ ਮਿਲ ਕੇ ਨਹੀਂ ਆਇਆ ਮੈਨੂੰ। ਓਹੋ, ਕੋਈ ਨਹੀਂ, ਧਿਆਨ ਕਈ ਵਾਰੀ ਭਟਕ ਜਾਂਦਾ।
ਕ੍ਰਿਸ਼ਨ ਬਣੇ ਬੱਚੇ, ਕਿੱਡੇ ਸੋਹਣੇ ਲੱਗ ਰਹੇ ਬਣੇ ਆ। ਹੈਂ? ਕਿੱਡੇ ਸੋਹਣੇ ਲੱਗਦੇ। ਵੱਡਾ ਘਾਟਾ ਇਹ ਹੋਇਆ ਵੀ ਮੈਨੂੰ ਬਾਤਾ ਸਪੀਕਰ ਲਾ ਕੇ ਕਹਿੰਦੇ ਵੀ ਤੇਰੀ ਸੇਵਾ ਇੱਥੇ ਹੀ ਆ। ਮੈਂ ਕਿਹਾ ਚਲੋ ਠੀਕ ਆ ਬਾਬਾ ਜੀ, ਇੱਥੇ ਬਹਿ ਜਾਂਦੇ। ਵੇਖੋ ਜੀ, ਮਾਹੌਲ ਹੁਣ ਥੋੜਾ ਜਿਹਾ ਨਾ ਗਰਮ ਹੋਣਾ ਸ਼ੁਰੂ ਹੋਇਆ। ਪਹਿਲਾਂ ਸੰਗਤ ਨਹੀਂ ਹੈਗੀ, 8:30 ਹੁੰਦੇ ਆ, ਇਹ ਘੱਟ ਤੋਂ ਘੱਟ 9 ਵਜੇ ਤੱਕ ਪੂਰਾ ਭਖ ਜਾਣਾ ਮਾਹੌਲ। ਦੇਖੋ ਅੱਜ ਮੰਦਰਾਂ 'ਚ ਰੌਣਕ ਦੇਖੋ, ਅੱਜ ਮੰਦਰਾਂ 'ਚ ਸੰਗਤ ਦੇਖੋ ਕਿੰਨੀ ਆਈ ਹੈ। ਅੱਜ ਕ੍ਰਿਸ਼ਨ ਜੀ ਦਾ ਜਨਮ ਦਿਨ ਆ। ਇੱਕ ਇੱਧਰ ਮੰਦਰ ਆ, ਇੱਕ ਉਹ ਅੱਗੇ ਮੰਦਰ ਆ, ਤੇ ਅਗਲੇ ਮੰਦਰ ਥੋੜਾ ਛੋਟਾ ਆ, ਉਹਦੇ 'ਚ ਨਹੀਂ ਇੰਨਾ ਮਾਹੌਲ ਹੁੰਦਾ। ਆਹ ਮੰਦਰ ਵੱਡਾ ਆ, ਇੱਥੇ ਮਾਹੌਲ ਜ਼ਿਆਦਾ ਹੁੰਦਾ, ਇੱਥੇ ਸੰਗਤ ਜ਼ਿਆਦਾ ਹੁੰਦੀ ਆ। ਚਲੋ ਬਾਕੀ ਮਾਲਕ ਮਿਹਰ ਕਰੇ। ਮੇਰੀ ਸੇਵਾ ਇਹਨਾਂ ਨੇ ਲਾਈ ਇੱਥੇ ਬੈਠੇ, ਇੱਥੇ ਬੈਠਿਆਂ ਦੀ ਲਾਈ ਮੇਰੀ ਸੇਵਾ। ਬੈਠਾ ਮੈਂ ਮੰਜੇ ਤੇ ਟੌਰ ਨਾਲ, ਆਹ ਬੈਠਾ ਮੈਂ, ਆਹ ਮਾਈਕ ਫੜਿਆ ਹੱਥ 'ਚ, ਮਜ਼ੇ ਲੈਣ ਦੇ ਮਜ਼ੇ। ਦੇ ਨਾਲ ਜਿਹੜਾ ਬਾਜ ਹੈ ਨਾ, ਬਾਜ ਨਾਲ ਫੋਟੋਆਂ ਖਿਚਾਉਣ ਲਈ ਬੜੇ ਜਣੇ ਆਉਂਦੇ। ਹੁਣ ਕੋਸ਼ਿਸ਼ ਕਰ ਰਹੇ ਆ ਵੀ ਚੌਲ ਖਾਵੇ, ਪਰ ਲੱਗਦਾ ਨਹੀਂ, ਮੇਰੇ ਖਿਆਲ ਨਾਲ ਨਹੀਂ ਖਾਊ, ਚੌਲ ਨਹੀਂ ਖਾਣਾ ਇਹਨੇ। ਆਹ ਲਓ ਜੀ, ਫੌਜਾਂ ਵੀ ਆਈਆਂ ਮਿਲਣ, ਵੇਖ ਲਓ ਬਾਬਾ ਜੀ ਹੁਣਾਂ ਨੂੰ। ਫੌਜਾਂ ਮਿਲਣ ਆਈਆਂ ਬਾਬਾ ਜੀ ਹੁਣਾਂ ਨੂੰ, ਹੈਗੇ ਤਾਂ ਇੱਥੋਂ ਦੇ ਹੀ ਆ। ਬਾਕੀ ਚਲੋ।
ਲੂਣ ਵਾਲੇ ਚੌਲ ਛਕ ਕੇ ਵਾਹਿਗੁਰੂ, ਲੂਣ ਵਾਲੇ ਚੌਲ, ਸਾਰੀਆਂ ਸੰਗਤਾਂ ਲੂਣ ਵਾਲੇ ਚੌਲ ਛਕ ਕੇ।
ਪਹਿਲਾਂ ਇਹ ਕੰਮ ਮੈਂ ਦਿਆਂ ਕਰਨ, ਹੁਣ ਇਹਨੇ ਫੜ ਲਿਆ। ਆ ਚੀਕਾਂ ਮਰਾਉਣ ਡਿਆ।
ਅਕਾਲ।
ਇਹ ਬੰਦਿਆਂ ਨੇ ਨਾ
ਗਰਮ ਗਰਮ ਲੂਣ ਵਾਲੇ ਚੌਲ ਛਕ ਕੇ ਵਾਹਿਗੁਰੂ ਜੀ।
ਦਹੀਂ ਵੀ ਪਾਉਂਦੇ ਪਏ ਵਿੱਚ।
ਵੇਖ ਲਾ, ਪੂਰੀ ਨੇਰੀ ਲਿਆਉਂਦੇ ਚੌਲਾਂ ਦੀ ਇਹ ਵੀ। ਕਹਿੰਦੇ ਭੁੱਖ ਹੀ ਬੜੀ ਲੱਗਣ ਦੀ।
ਆ ਲਿਆਂਦਾ ਨੇਰੀਆਂ ਪੂਰੀਆਂ ਚੌਲਾਂ ਦੀਆਂ।
ਇਹ ਕਿਹੜਾ ਘਾਟਾ? ਸ਼ਾਬਾਸ਼ ਸ਼ਾਬਾਸ਼, ਕੁਛ ਨਹੀਂ ਛੋੜਨੇ ਕਾ।
ਅਰੇ ਭੁੱਖ ਲੱਗੀ, ਆਪਾਂ ਖਾਣ ਲੱਗ ਪਏ ਆ।
ਆਹੋ ਤੇ ਭੁੱਖ ਲੱਗੀ ਤੇ ਖਾਣਾ ਮੈਂ ਉਦਾਂ ਖਾਏਗਾ ਤੇ ਫੇਰ ਤੂੰ ਡੰਗਰ ਆ। ਆ ਚਾਹ ਧਰੀ ਜੇ, ਕਹਿੰਦੇ ਚਾਹ ਧਰੀ ਆ। ਲਓ ਜੀ, ਹੁਣ ਚਾਹ ਦਾ ਵੀ ਮਾਹੌਲ ਬਣ ਚੁੱਕਿਆ, ਚਾਹ ਧਰਤੀ ਇਹਨਾਂ ਨੇ।
ਆ ਬਾਬਾ ਜੀ ਦੀ ਵੀਡੀਓ ਬਣਾ।
ਤੇ ਆ ਚੌਲਾਂ ਦੀ ਹੋ ਚੁੱਕੀ ਆ, ਚੌਲਾਂ ਦੀ ਹੋ ਚੁੱਕੀ ਲਗਭਗ ਸਮਾਪਤੀ। ਤੇ ਆ ਚੌਲ ਆ ਵੇਖ ਲਓ, ਆ ਉਧਰੋਂ ਸਾਰਾ ਮਹੱਲਾ ਗਾਹ ਗਿਆ ਜੇ, ਉਹ ਲੰਬੀ ਗਲੀ ਕੀ, ਮੰਦਰ ਵਾਲੀ ਗਲੀ ਕੀ, ਸਾਰਾ ਹੀ।
ਬਾਬਾ ਜੀ, ਮੈਂ ਵੀ ਆ ਗਿਆ ਹੁਣ ਖਾਣ। ਥਾਲੀ ਚੈੱਕ ਕਰ, ਥਾਲੀ ਥਾਲੀ ਭਰੀ ਵੇ, ਥਾਲੀ ਭਰੀ ਵੇ। ਚੌਲ ਕਰਕੇ ਆਇਆ।
ਇਹਨੂੰ ਚੋਂ ਹੀ ਨਹੀਂ ਇੰਨਾ, ਨਾ ਨਾ ਨਾ। ਦੇਖੋ ਵੀ ਮੈਂ ਗਿਆ ਹਾਂ ਘਰ ਤੇ ਇਹ ਮੈਨੂੰ ਉੱਥੋਂ ਆਵਾਜ਼ ਮਾਰ ਕੇ ਲੰਘਿਆ ਜੇ।
ਥਾਲੀ ਵੇ ਭਰੀ ਕਿੰਨੇ ਕਿੰਨਾ। ਬਾਬਾ ਜੀ, ਮੈਂ ਸਵਾਦ ਵੇਖਣ ਆਇਆ, ਸਵਾਦ।
ਦੇਖੋ ਥਾਲੀ ਵੇਖੋ, ਕੰਮ ਕੋਈ ਨਹੀਂ ਇਹਨੂੰ, ਇਹ ਫਿਰਨ ਤੋਂ ਸਿਵਾ ਇਹਨੂੰ ਕੋਈ ਕੰਮ ਨਹੀਂ। ਜਦੋਂ ਦੇ ਅਸੀਂ ਵਰਤਾਵਾ ਸ਼ੁਰੂ ਕੀਤਾ, ਇਹ ਵੜਿਆ ਹੀ ਨਹੀਂ ਇੱਥੇ। ਆ ਚੱਲ ਚੱਲ ਚੱਲ। ਨਾ ਕਾਮ ਕਾ ਨਾ ਕਾਜ ਕਾ, ਦੁਸ਼ਮਣ ਅਨਾਜ ਕਾ। ਦੇਖੋ ਵੀ ਹੁਣ ਲੱਗਣਾ ਚਾਹ ਦਾ ਲੰਗਰ, ਕਿਉਂਕਿ ਚੌਲਾਂ ਦੀ ਹੋ ਚੁੱਕੀ ਹੈ ਸਮਾਪਤੀ ਤੇ ਹੁਣ ਚਾਹ ਦੀ ਹੁੰਦੀ ਹੈ ਤਿਆਰੀ। ਲਓ ਜੀ, ਉਬਾਲਾ ਆਉਣ ਲੱਗਾ, ਬਸ ਚਾਹ ਨੂੰ ਥੋੜਾ ਟਾਈਮ ਹੋਰ ਆ। ਜਿੱਦਾਂ ਹੀ ਉਬਾਲਾ ਆਉਂਦਾ, ਅਸੀਂ ਨਾਲ ਹੀ ਚਾਹ ਲਾ ਦੇਣੀ ਹੁਣ। ਓਏ ਹੋਏ, ਕ੍ਰਿਸ਼ਨ ਬਣਿਆ ਈ ਆਮਾ ਉਤੋਂ। ਹੁਣ ਨਿਕਲਦੀਆਂ ਆਵਾਜ਼ਾਂ ਖਾ ਕੇ ਚੌਲ। ਆ ਬੜੀ ਰੋਲੀ ਪਾਉਣ ਡਿਆ, ਬਹੁਤ ਰੋਲੀ ਪਾਉਣ ਡਿਆ।
ਆਪਣੇ ਨਾਲ ਬੈਠਾ ਇੱਕ।
ਚਾਰ ਛਕ ਆਪਣੀ ਮੁੱਕੀ ਨਹੀਂ ਆ, ਬਾਕੀ ਸੱਦੀ ਜਾਂਦੇ ਚਾਰ ਛਕ ਕੇ, ਚਾਰ ਛਕ ਕੇ। ਲੈ ਲੈ, ਇਹਨੇ ਕੁਝ ਖਾਧਾ ਲੱਗਦਾ ਮੈਨੂੰ।
ਬਸ।
ਉਹ ਸੂਜੀ ਉਹਨੂੰ ਖਵਾਇਆ ਕੀ ਜੇ? ਉਹਨੂੰ ਕੀ ਖਵਾਇਆ ਜੇ?
ਗਾਂ ਨਹੀਂ ਗੋਲੀ ਖਾ ਕੇ ਤੇ ਪਾਟਿਆ ਫਿਰਦਾ ਜੇ।
ਉਹ ਕੱਪ ਦੇ, ਧਿਆਨ ਰੱਖ।
ਬਾਬਾ ਜੀ, 5 ਰੁਪਏ ਦੀ ਗੋਲੀ ਆਉਂਦੀ, ਉਹ ਖਾ ਕੇ ਲੱਗਾ ਜੇ।
ਲਓ ਜੀ, ਚਾਹ ਹੋ ਗਿਆ, ਚਾਹ ਦਾ ਹੋ ਗਿਆ ਲੰਗਰ ਸ਼ੁਰੂ। ਠੀਕ ਆ ਜੀ, ਹੁਣ ਹੋ ਗਿਆ ਚਾਹ ਦਾ ਲੰਗਰ ਸ਼ੁਰੂ। ਆ ਸਾਰੇ ਚਾਹ ਪੀਂਦੇ ਆ ਸਾਰੇ ਐ।
ਚਾਹ ਚ ਲੌਂਗ ਪਏ ਬਾਬਾ ਜੀ, ਲੌਂਗ।
ਲੋਂਦਾਂ ਵਾਲੀ ਚਾਹ ਬਣਾਈ ਆ, ਇਧਰੋਂ ਵੀ ਪੀਂਦੇ ਆ। ਮੈਨੂੰ ਆਏ ਆ ਮੁੰਡੇ ਨੇ ਬਹੁਤ ਸੇਵਾ ਕੀਤੀ ਹੈ, ਬਹੁਤ ਸੇਵਾ ਕੀਤੀ ਹੈ।
ਭਾਜੋ ਭਾਜੋ ਭਾਜੋ, ਇਕੱਠਾ ਕਰ ਲਓ।
ਚਾਹ ਪੀਂਦੇ ਮੁੰਡੇ ਅਗਲੇ ਵੇਖਿਆ ਕਿਉਂ? ਇਹਨੂੰ ਮਾੜੀ ਮੋਟੀ ਤੇ ਚਾਹ ਇਹਨੂੰ ਕੱਪ 'ਚ ਤੇ ਵਾਰਾ ਹੀ ਨਹੀਂ ਨਾ ਖਾਂਦੀ, ਇਹ ਗਲਾਸ ਹੀ ਲੈਂਦਾ ਏ।
ਉਹ ਸਿੱਧਾ ਗਲਾਸ ਵਾਰਾ ਖਾਂਦੇ ਆ।
ਉਹ ਤੂੰ ਡੋਲੂ ਫੜ ਗਲਾਸ, ਤੈਨੂੰ ਵਾਰਾ ਕਿੱਥੋਂ ਖਾਣਾ ਵਾ?
ਮੈਂ ਵੀ ਆ, ਮੈਂ ਵੀ ਆ।
ਤੇ ਚਾਹ ਕਿੱਥੇ? ਚਾਹ ਕਿੱਥੇ?
ਚਾਹ ਮੈਨੂੰ ਮਿਲੀ ਨਹੀਂ।
ਤੇ ਲੈ।
ਨਹੀਂ ਯਾਰ, ਕਹਿੰਦੇ ਸ਼ੂਗਰ ਹੋ ਜਾਂਦੀ ਆ ਜ਼ਿਆਦਾ ਮਿੱਠਾ।
ਤੇ ਫਿੱਕੀ ਪੀ ਲਾ, ਪਾਣੀ ਪਾ ਲਈ।
ਆਹੋ ਯਾਰ, ਏਦਾਂ ਕਰ, ਚਾਹ ਲੈ ਕੇ ਪਾਣੀ ਪਾ ਵਿੱਚ।
ਆ ਬਾਹਰ ਉੜਦਾ ਰੇ।
ਗੱਜ ਕੇ ਗੁਰਦੁਆਰੇ ਦੇ ਫਤਿਹ ਪਾ ਦੇ, ਨਿਹਾਲੀਆਂ ਦੇ ਲਾਡਲੀਆਂ ਫੌਜਾਂ ਦੇ ਮਨ ਭਾਵੇ ਫਤਿਹ ਪਾ ਦੇ।
ਸਤਿ ਸ੍ਰੀ ਅਕਾਲ।
ਖੁਸ਼ੀਆਂ ਦੇ ਗੁਰੂ ਘਰ ਜਾਵੇ, ਫਤਿਹ ਪਾ ਦੇ, ਨਿਹਾਲ ਜਾਵੇ। ਸਤਿਗੁਰੂ ਸ੍ਰੀ ਗੁਰੂ ਗ੍ਰੰਥ ਪੰਥ ਦੇ ਮਨ ਭਾਵੇ ਫਤਿਹ ਪਾ ਦੇ, ਨਿਹਾਲ ਜਾਵੇ।
ਇਹ ਸਮਾਪਤੀ ਦੇ ਜਕਾਰੇ।
ਸ੍ਰੀ ਅਕਾਲ। ਚਿੱਤੇ ਗੁਰਤੇ ਸ਼ਹੀਦੋ ਸਿੰਘੋ, ਰੱਖੇ ਪ੍ਰਤਬਾਣੇ ਦੀ। ਬਾਕੀਆਂ ਫੌਜਾਂ ਦੇ ਨਾਲ ਦੇ ਸਤਿਗੁਰੂ ਫੌਜਾਂ ਰੱਖੇ ਸਦਾ ਤਿਆਰ ਬਰ। ਸੋਢੀ ਸੱਚੇ ਪਾਤਸ਼ਾਹ ਜੀ, ਆਪ ਜੀ ਦਾ ਖਾਲਸਾ ਫਤਿਹ ਸਦਾ ਅਕਾਲ ਅਕਾਲ ਅਕਾਲ।
ਅਕਾਲ ਅਕਾਲ।
ਗੱਜ ਕੇ ਗੁਰਦੁਆਰੇ ਦੇ ਫਤਿਹ ਪਾ ਦੇ, ਨਿਹਾਲੀਆਂ ਦੇ ਸ਼ਹੀਦਾਂ ਦੇ ਮਨ ਭਾਵੇ ਫਤਿਹ ਪਾ ਦੇ।
ਸਤਿ ਸ੍ਰੀ ਅਕਾਲ।
ਗੱਜ ਕੇ ਗਏ ਜਾਵੇ ਫਤਿਹ ਪਾ ਦੇ। ਗੱਜ ਕੇ।
ਲੋ ਜੀ, ਅਸੀਂ ਕਰਕੇ ਮੰਦਰ ਅੰਦਰ ਐਂਟਰੀ।
ਤੇ ਬਾਬਿਓ, ਆਪਾਂ ਹੌਲੀ ਜਿਹੀ, ਹੌਲੀ ਜਿਹੀ ਇੱਕ ਫੈਰ ਵੀ ਮਾਰਾਂਗੇ, ਪਰ ਪਤਾ ਨਹੀਂ ਕਿੱਥੇ ਮਾਰਾਂਗੇ। ਸਾਰੇ ਉਹ ਕਿੱਦਾਂ ਵੇਖਣ ਡਏ, ਕਿਆ ਬਾਤ।
ਬਾਬਾ ਹੀਰਾ ਸਿੰਘ ਜੀ ਮਹਾਕਾਲ, ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਕੇ ਅਸੀਂ ਬਾਬਾ ਜੀ ਦਾ ਸਵਾਗਤ ਕਰੀਏ। ਜ਼ੋਰਦਾਰ ਤਾੜੀਆਂ ਮਾਰ ਕੇ ਸਵਾਗਤ ਕਰੋ ਬਾਬਾ ਜੀ। ਆ ਜਾਓ ਪਲੀਜ਼।
ਅਜੇ ਤੱਕ ਜਾਨ ਫੜਨੀ ਨਹੀਂ ਆਈ।
ਬਾਬਾ ਜੀ, ਸਤਿ ਸ੍ਰੀ ਅਕਾਲ।
ਜਿਹੜੇ
ਬਹੁਤ ਬਹੁਤ ਸਵਾਗਤ। ਬਾਕੀ ਜਿੰਨੇ ਵੀ ਨਿਹੰਗ ਸਿੰਘ ਨੇ ਅੱਗੇ ਖੜੇ ਤੇ ਬਾਬਾ ਜੀ ਉੱਪਰ ਆ ਜਾਓ ਤੁਸੀਂ, ਬਾਕੀ ਅਗਲੇ ਪਾਸੇ ਆ ਜਾਓ।
ਉਧਰ, ਉਧਰ ਆ ਪੁੱਤਰ।
ਸਾਡੇ ਮਹਾਕਾਲ ਬਾਬਾ ਹੀਰਾ ਸਿੰਘ ਜੀ ਦਾ ਨਾਮ ਤੁਸੀਂ ਜਾਣਦੇ ਹੋ, ਨਾਲੇ ਸਮਾਜ ਸੇਵੀ ਨੇ, ਹਰ ਗਰੀਬ, ਹਰ ਮਜ਼ਲੂਮ, ਹਰ ਧਰਮ ਦੇ ਨਾਲ ਖੜੇ ਹੋਣ ਵਾਲੇ ਸਾਡੇ ਬਾਬਾ ਜੀ ਨੇ। ਇੱਕ ਵਾਰੀ ਇਹਨਾਂ ਦੇ ਨਾਮ ਦੀ ਜ਼ੋਰਦਾਰ ਤਾੜੀ ਮਾਰ ਦਿਓ, ਜ਼ੋਰਦਾਰ ਤਾੜੀ ਮਾਰ ਕੇ ਅਸੀਂ ਨਿਹੰਗ ਸਿੰਘਾਂ ਦਾ ਸਾਰਿਆਂ ਦਾ ਸਵਾਗਤ ਕਰੀਏ। ਤੇ YouTube ਤੇ Facebook ਤੇ ਤੁਸੀਂ ਅਕਸਰ ਦੇਖਿਆ ਹੋਵੇਗਾ ਕਿ ਬਾਬੇ ਦੇ ਵਿਆਹ ਤੇ ਜਿਹੜੇ ਹੁੱਲੜਬਾਜ਼ ਆਉਂਦੇ ਨੇ, ਉਹਨਾਂ ਨੂੰ ਵੀ ਇਹਨਾਂ ਨੇ ਐਸੀ ਸਖਤ ਚੇਤਾਵਨੀ ਦਿੱਤੀ ਹੈ ਨਾ ਕਿ ਭਾਈ ਜਿੱਥੇ ਮੇਲੇ ਦੇ ਵਿੱਚ ਸਾਡੀਆਂ ਦੂਰੋਂ ਦੁਰਾਡੋਂ ਸੰਗਤਾਂ ਆਉਂਦੀਆਂ ਨੇ, ਦੇਸਾਂ ਵਿਦੇਸਾਂ ਤੋਂ ਸਾਡੀਆਂ ਮਾਤਾਵਾਂ, ਭੈਣਾਂ, ਬਜ਼ੁਰਗ, ਸਾਰੇ ਬੱਚੇ ਆਉਂਦੇ ਨੇ ਔਰ ਆਰਾਮ ਦੇ ਨਾਲ ਬਾਬੇ ਦਾ ਵਿਆਹ ਜਿਹੜਾ ਉਹ ਦੇਖਣ। ਸੋ ਐਸੇ ਨੌਜਵਾਨ
ਸਰਬੱਤ ਸੰਗਤ ਬੋਲੋ ਜੀ, ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਸਾਰੇ ਗੱਜ ਕੇ ਆਖ ਦਿਓ ਜੀ, ਸ੍ਰੀ ਕ੍ਰਿਸ਼ਨ ਭਗਵਾਨ ਮਹਾਰਾਜ ਕੀ ਜੈ। ਦੇਖੋ ਜੀ, ਸਭ ਤੋਂ ਪਹਿਲੀ ਮੈਂ ਇੱਕੋ ਹੀ ਵਚਨ ਕਵਾਂਗਾ ਵੀ ਦੁਨੀਆ ਦੇ ਉੱਤੇ ਕੋਈ ਧਰਮ ਮਾੜਾ ਨਹੀਂ। ਸਾਨੂੰ ਤਕਰੀਬਨ 4-5 ਸਾਲ ਹੋ ਗਏ ਆ, ਆਹ ਮੰਦਿਰ ਦੇ ਸਾਹਮਣੇ ਬਿਲਕੁਲ ਲੰਗਰ ਲਾਈਦਾ ਆਪਾਂ। ਤੇ ਅਸੀਂ ਲੰਗਰ ਸ਼ਾਮ ਨੂੰ 7 ਵਜੇ ਤੋਂ ਸ਼ੁਰੂ ਕਰਦੇ ਹਾਂ ਤੇ ਇਸ ਵੇਲੇ ਤੱਕ ਗੁਰੂ ਸਾਹਿਬ ਦੀ ਕਿਰਪਾ ਨਾਲ ਚੱਲਦਾ। ਕੋਈ ਵੈਰ ਵਿਰੋਧਤਾ ਨਹੀਂ ਵੀ ਇਹ ਸ਼੍ਰੀ ਕ੍ਰਿਸ਼ਨ ਜੀ ਮਹਾਰਾਜ ਦਾ ਜਨਮ ਦਿਹਾੜਾ ਸਾਡੇ ਬੜੇ, ਅਸੀਂ ਬੜਾ ਮਾਣ ਤਾਣ ਦਿੰਦੇ ਹਾਂ ਸ਼੍ਰੀ ਕ੍ਰਿਸ਼ਨ ਜੀ ਮਹਾਰਾਜ ਜੀ ਨੂੰ, ਕਿਉਂਕਿ ਇਹ ਵੀ ਅਕਾਲ ਪੁਰਖ ਮਹਾਰਾਜ ਜੀ ਦੇ ਭੇਜੇ ਹੋਏ ਆਏ ਨੇ, ਜਿਹੜੇ ਕਿ 16 ਕਲਾ ਲੈ ਕਰਕੇ ਪਹੁੰਚੇ ਨੇ, ਜਿਨ੍ਹਾਂ ਦੇ ਕੋਲ 16 ਕਲਾ ਸਨ। ਰਾਮਚੰਦਰ ਜੀ ਮਹਾਰਾਜ ਆਏ, 14 ਕਲਾ ਲੈ ਕਰਕੇ ਆਏ। ਅਕਾਲ ਪੁਰਖ ਦੇ ਭੇਜੇ ਹੋਏ ਸਾਰੇ ਹੀ ਇਸ ਦੁਨੀਆ ਦੇ ਉੱਤੇ ਆਏ ਨੇ, ਪਰ ਸਾਡੇ ਵਾਸਤੇ ਸਾਰੇ ਇੱਕ ਬਰਾਬਰ ਨੇ, ਕਿਉਂਕਿ ਮਹਾਰਾਜ ਦੀ ਬਾਣੀ ਕਹਿੰਦੀ, ਅਵਲ ਅੱਲਾ
ਨੂਰ ਉਪਾਇਆ ਕੁਦਰਤ ਕੇ ਸਭ ਬੰਦੇ। ਜੀ ਵਲੌਗ ਦੀ ਕਰਦੇ ਆ ਸਮਾਪਤੀ ਤੇ ਵੇਖੋ ਬਾਹਰ ਕਿੱਡਾ ਵਧੀਆ ਲੱਗਣ ਡਿਆ, ਸਿਰ ਤੇ ਬੈਠਾ ਹੋਇਆ। ਠੀਕ ਹੈ ਜੀ। ਓਏ ਸੇਬ ਖਵਾਉਣ ਡਿਆ ਨੂੰ ਤੇ ਖਾਧਾ ਨਹੀਂ ਪਰ ਉਹਨੇ। ਚਲੋ ਜੀ, ਵਲੌਗ ਦੀ ਕਰਦੇ ਆ ਆਪਾਂ ਇੱਥੇ ਸਮਾਪਤੀ, ਐਂਡਿੰਗ ਕਰਦੇ ਆ ਵਲੌਗ ਦੀ।
ਪਹਿਲੀ ਵਾਰ ਵੇਖਿਆ ਵਾ।
ਵਲੌਗ ਦੀ ਕਰਦੇ ਆ ਇੱਥੇ ਆਪਾਂ ਐਂਡਿੰਗ। ਹੁਣ ਤੁਹਾਨੂੰ ਮਿਲਾਂਗੇ ਆਪਾਂ ਨੈਕਸਟ ਵਲੌਗ 'ਚ, ਜੇ ਕਿਤੇ ਸਬੱਬ ਬਣੇ ਫੇਰ। ਚਲੋ ਜੇ ਕਿਤੇ ਆਉਣਾ ਜਾਣਾ ਹੋਇਆ ਫੇਰ ਆਪਾਂ ਮਿਲਾਂਗੇ ਤੁਹਾਨੂੰ ਨੈਕਸਟ ਵਲੌਗ 'ਚ। ਉਦੋਂ ਤੱਕ ਮਾਲਕ ਦੀ ਮਿਹਰ ਰਵੇ, ਸਰਬੱਤ ਦਾ ਭਲਾ ਕਰਨ ਸੱਚੇ ਪਾਤਸ਼ਾਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿਲਦੇ ਹਾਂ ਹੁਣ ਤੁਹਾਨੂੰ ਨੈਕਸਟ ਵਲੌਗ 'ਚ। ਠੀਕ ਆ।